ਤੋਂ ਰਹਿਤ ਆ, ਅਜੂਨੀ, ਉਹ ਸਾਰੇ ਸੰਸਾਰ ਦੇ ਵਿੱਚ ਰਹਿੰਦਾ ਹੋਇਆ ਵੀ ਇਹਨਾਂ ਤੋਂ ਬਾਹਰ ਆ, ਉਹਦਾ ਨਾਂ ਰੱਬ ਆ, ਸੈਭੰ। ਉਹ ਆਪਣੇ ਆਪ ਦੇ ਵਿੱਚ ਪ੍ਰਕਾਸ਼ਵਾਨ ਆ। ਉਹਨੇ ਪ੍ਰਕਾਸ਼ ਕਿਤੋਂ ਲੈ ਕੇ ਨਹੀਂ ਆਂਦਾ, ਉਧਾਰਾ ਨਹੀਂ ਲਿਆਂਦਾ। ਤੇ ਮਿਲਦਾ ਸਾਰਾ ਕੁਝ ਕਿਵੇਂ ਆ? ਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਤੇ ਗੁਰੂ ਦੀ ਕਿਰਪਾ ਦੇ ਨਾਲ ਇਹ ਨਵਾਂ ਨਨਕਾਣਾ ਵਿਦਿਆਲਿਆ, ਜਿੱਥੇ ਸਾਰੇ ਜਿਹੜੇ ਬਾਹਰੋਂ ਆਏ ਤੇ ਜਦੋਂ ਵੇਈ ਦੀ ਸੇਵਾ ਸ਼ੁਰੂ ਹੋਈ, ਇਹਦੇ ਕੰਢੇ ਤੇ ਝੁੱਗੀਆਂ ਸੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਝੁੱਗੀਆਂ ਉਠਾ ਲਈਆਂ ਕਿ ਇਹਨੂੰ ਅਸੀਂ ਹੁਣ ਸਾਫ਼ ਕਰਨਾ ਹੈ, ਇਹਦੇ ਵਿੱਚ ਇਹਨੂੰ ਪੱਥਰ ਲਾਉਣਾ। ਉਸ ਵੇਲੇ ਤਾਂ ਇਮੈਜਿਨ ਨਹੀਂ ਸੀ, ਪਰ ਉਹ ਸਮੇਂ ਅਨੁਸਾਰ ਜਿਹੜਾ ਹੈ ਉਹ ਹਰ ਚੀਜ਼ ਦਿਸਦੀ ਹੈ। ਪਰ ਉਹਨਾਂ ਨੇ ਮੰਨਿਆ ਸੀ। ਇੱਕ ਦਿਨ ਸਵੇਰੇ ਸਵੇਰੇ ਦੇ ਕੰਢੇ ਲੰਘ ਰਹੇ ਸੀ ਤੇ ਉਹਨਾਂ ਦੀਆਂ ਝੁੱਗੀਆਂ, ਕੁਝ ਬੱਚੇ ਇੱਥੇ ਅੱਗ ਲੱਗ ਕੇ ਸੜ ਵੀ ਗਈਆਂ, ਜਿਹਦੇ ਵਿੱਚ ਦੋ ਬੱਚੇ ਵੀ ਸੜ ਗਏ, ਇੱਕ ਜ਼ਖਮੀ ਵੀ ਹੋਇਆ, ਉਹਦਾ ਇਲਾਜ ਵੀ ਕਰਾਉਂਦੇ ਰਹੇ। ਪਰ ਮਨ ਦੇ ਵਿੱਚ ਸੀ ਕਿ ਦੋ ਕੰਮ ਕੀਤੇ ਜਾਣ, ਇੱਕ ਤਾਂ ਇਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਜਾਵੇ, ਦੂਸਰਾ ਇਹ ਕੱਖਾਂ ਦੀਆਂ ਕੁੱਲੀਆਂ 'ਚ ਨਾ ਹੋਣ, ਇਹਨਾਂ ਦੀ ਕੋਈ ਪ੍ਰੋਪਰ ਥਾਂ ਹੋਵੇ। ਤੁਹਾਡੀ ਵੀ ਇਹ ਚੀਜ਼ ਸਭ ਤੋਂ ਵੱਡੀ ਸਮੱਸਿਆ ਹੈ। ਇਹਦਾ ਹੱਲ ਹੈ ਕਿ ਜਿੱਥੇ ਵੀ ਕੋਈ ਰਹਿੰਦਾ ਵਾ, ਉਹ ਜਗ੍ਹਾ ਦੇ ਵਿੱਚ ਅਸੀਂ ਜਿਹੜੀ ਟੈਂਪਰੇਰੀ ਆ, ਅਸੀਂ ਉਹਦੇ ਵਿੱਚ ਹੀ ਬਿਜਲੀ ਦਾ ਪ੍ਰਬੰਧ ਹੋਵੇ, ਉਹ ਭਾਵੇਂ ਉੱਤੇ ਟੀਨਾਂ ਦੀ ਛੱਤ ਹੋਵੇ, ਪਰ ਉਹਦਾ ਆਪਦੀ ਆਇਡੈਂਟੀਟੀ ਹੋਵੇ, ਪਤਾ ਤਾਂ ਹੋਵੇ ਵੀ ਕੌਣ ਹੈ। ਉਹਦਾ ਹਰ ਚੀਜ਼ ਹੈ, ਭਾਵੇਂ ਸਾਰਾ ਕੁਝ ਉਹਦੇ ਤੇ ਫ੍ਰੀ ਦੇ ਦਈਏ, ਪਰ ਜਦੋਂ ਜਾਂਦਾ ਉਹਦਾ ਨਾ ਹੋਵੇ, ਉਹਨੂੰ ਜਿਹੜਾ ਮਰਜ਼ੀ ਉੱਥੇ ਯੂਜ਼ ਕਰ ਸਕਦਾ। ਸੋ ਇਹੋ ਜਿਹੀ ਜਿਹੜੀ ਕਲੋਨੀ ਹਰ ਸ਼ਹਿਰ ਵਿੱਚ ਵਸ ਜਾਵੇ, ਅਸੀਂ ਨਹੀਂ ਕਹਿੰਦੇ ਕਿ ਫਿਰ ਉਹਨਾਂ ਦੀ ਇਹ ਸਮੱਸਿਆ ਆਊਗੀ ਵੀ ਸੜ ਕੇ ਮਰ ਗਏ ਜਾਂ ਵੇਚ ਕੇ, ਘੱਟੋ ਘੱਟ ਉਹਨਾਂ ਦੀ ਆਇਡੈਂਟੀਫਿਕੇਸ਼ਨ ਵੀ ਹੋਊਗੀ, ਕਿਉਂਕਿ ਇੱਥੇ ਕਿੰਨੀਆਂ ਝੁੱਗੀਆਂ, ਕਿਸੇ ਨੂੰ ਪਤਾ ਨਹੀਂ ਕੌਣ ਰਹਿੰਦਾ, ਕਦੋਂ ਦਾ ਰਹਿੰਦਾ, ਕੀ ਨਾਮ ਆ, ਕਿੱਥੋਂ ਆਇਆ। ਉਹ ਇੱਕ ਬਹੁਤ ਵੱਡਾ ਸਾਡਾ ਸੁਰੱਖਿਆ ਦਾ ਇਸ਼ੂ ਵੀ ਉਹਦੇ ਨਾਲ ਹੱਲ ਹੁੰਦਾ ਵੀ ਜਿਹੜਾ ਹੋਵੇ ਉਹਦੇ ਵਾਸਤੇ ਜਗ੍ਹਾ ਜੇ ਤੁਸੀਂ ਕਿਸੇ ਨੂੰ ਸ਼ੈਲਟਰ ਨੂੰ ਦੇ ਸਕਦੇ ਹੋ, ਤਾਂ ਉਹਦੇ ਨਾਲੋਂ ਥੋੜ੍ਹੇ ਜਿਹੇ ਪੈਸਿਆਂ ਦੇ ਨਾਲ ਇੱਕ ਬਹੁਤ ਵੱਡਾ ਮਨ ਦੇ ਵਿੱਚ ਹੈ ਕਿ ਇਹਨਾਂ ਦਾ ਹੋ ਸਕਦਾ, ਇਸ ਤੋਂ ਨਿਜਾਤ ਪਾ ਸਕਦੇ ਹਾਂ। ਪਰ ਉਹਦੇ ਵਿੱਚ ਧਿਆਨ ਦੇਣ ਦੀ ਲੋੜ ਹੈ। ਤੁਹਾਨੂੰ ਇਸ ਕਰਕੇ ਦੇ ਰਹੇ ਕਿ ਅੱਜ ਬਾਬੇ ਨਾਨਕ ਦਾ ਦਿਨ ਆ ਤੇ ਬਾਬਾ ਨਾਨਕ ਗਰੀਬਾਂ ਦਾ ਯਾਰ ਆ। ਇਹਨਾਂ ਵਾਸਤੇ ਇੱਕ ਇਹਨਾਂ ਦੀ ਆਇਡੈਂਟੀਫਿਕੇਸ਼ਨ।
ਹੋ ਜਵੇ ਤੇ ਕੌਣ ਰਹਿੰਦਾ ਉਹਦੇ ਵਾਸਤੇ ਛੋਟਾ ਜਿਹਾ ਆਪਾਂ ਕੀ ਦੇ ਸਕਦੇ, ਕਿਉਂਕਿ ਝੁੱਗੀਆਂ ਵਸਦੀਆਂ ਸਾਡੀ ਐਜੂਕੇਸ਼ਨ ਹੋਵੇ ਤਾਂ ਹੋਣੀ, ਪਰ ਉਹਨਾਂ ਨੂੰ ਭਾਵੇਂ ਸਮੂਹ ਟੋਇਲਟਾਂ, ਬਿਜਲੀ ਦਾ ਪ੍ਰਬੰਧ, ਤਾਂ ਕਿ ਉਹਦੇ ਵਿੱਚ ਬੱਚੇ ਲਾਈਟ ਦਾ ਪ੍ਰਬੰਧ ਹੋਵੇ, ਬੱਚੇ ਵੀ ਪੜ੍ਹ ਸਕਣ। ਇੰਨਾ ਵੀ ਅਸੀਂ ਦੇ ਦਈਏ ਤੇ ਅਸੀਂ ਕਹਿੰਦੇ ਕਿ ਬਹੁਤ ਕੁਝ ਜਿਹੜਾ ਹੈ ਉਹ ਆਪਣਾ ਬੰਦਾ ਅੱਗੇ ਕਰ ਸਕਦਾ। ਸੋ ਕਈ ਵਾਰੀ ਇਹੋ ਜਿਹਾ ਵੀ ਉਹਨਾਂ ਵਿਸ਼ਿਆਂ ਦੇ ਉੱਤੇ ਅਸੀਂ ਦੇਖਦੇ ਜ਼ਰੂਰ ਔਰ ਸਮੱਸਿਆ ਬਹੁਤ ਆ, ਪਰ ਅਸੀਂ ਉਹਦਾ ਮਾਰੇ ਕਿ ਚਲੋ ਇਹਨਾਂ ਬਾਰੇ ਸੋਚੀਏ। ਸੋ ਅਸੀਂ ਤੁਹਾਨੂੰ ਇਸ ਕਰਕੇ ਦੱਸ ਰਹੇ ਹਾਂ ਕਿ ਅਸੀਂ ਉਸ ਵੇਲੇ ਤੋਂ ਸੋਚ ਕੇ ਸਕੂਲ ਤਾਂ ਅਸੀਂ ਬਣਾ ਦਿੱਤਾ, ਪਰ ਉਹ ਜਿਹੜਾ ਸ਼ੈਲਟਰ ਹੈ ਉਹਦੇ ਵਾਸਤੇ ਇੱਕ ਸਾਡੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਜੇ ਹੋ ਜਾਏ ਤਾਂ ਬਹੁਤ ਵੱਡੀ ਗੱਲ ਹੋਊਗੀ। ਬਹੁਤ ਬਹੁਤ ਅਸੀਂ ਬਹੁਤ ਕੁਛ ਹੈ ਜਿਹੜਾ ਕਿ ਅਸੀਂ ਲੋਕਾਂ ਦਾ ਦਿਲ ਜਿੱਤ ਸਕਦੇ ਹਾਂ, ਲੋਕਾਂ ਨੂੰ ਜਿਹੜਾ ਹੈ ਉਹਨਾਂ ਵਾਸਤੇ ਬਹੁਤ ਕੁਛ ਅਸੀਂ ਉਹਨਾਂ ਬਾਰੇ ਸੋਚੀਏ ਤੇ ਅਸੀਂ ਕਰ ਸਕਦੇ ਹਾਂ। ਸੋ ਉਹਦੇ ਵਾਸਤੇ ਹੈ ਕਿ ਜਿਹੜਾ ਬਾਬਾ ਨਾਨਕ ਆ ਉਹ ਮਲਕ ਦਾ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਭਾਈ ਲਾਲੋ ਦੇ ਜਾ ਕੇ ਡੇਰਾ ਲਾ ਲੈਂਦਾ। ਇਸ ਧਰਤੀ ਤੋਂ ਚਾਰ ਉਦਾਸੀਆਂ, ਉਦਾਸੀਆਂ ਤੋਂ ਭਾਵ ਯਾਤਰਾ। ਉਹ ਭਾਈ ਲਾਲੋ ਗਏ, ਉਹ ਕਿਰਤੀ ਸੀ। ਗੁਰੂ ਨਾਨਕ ਪਾਤਸ਼ਾਹ ਦਾ ਉਹਦੇ ਘਰ ਜਾਣਾ, ਉਹਨੂੰ ਸਨਮਾਨ ਦੇਣਾ, ਤੇ ਗੁਰੂ ਨਾਨਕ ਪਾਤਸ਼ਾਹ ਜਦੋਂ ਬਾਣੀ ਬੋਲਦੇ ਸੀ, ਉਹਨਾਂ ਦੀ ਬਾਣੀ ਦੇ ਵਿੱਚ ਰਸ ਸੀ, ਆਨੰਦ ਸੀ, ਆਕਰਸ਼ਕ ਸੀ। ਕਹਿੰਦੇ ਉਹਨਾਂ ਦੀਆਂ ਜਿਹੜੀਆਂ ਧੁਨਾਂ ਉਹ ਪੰਛੀਆਂ ਨੂੰ ਵੀ ਖਿੱਚਦੀਆਂ ਸੀ। ਉਹ ਧੁਨਾਂ ਕਿਹੜੀਆਂ ਸੀ? ਉਹ ਧੁਨਾਂ ਕਿਤੇ ਗਈਆਂ ਨਹੀਂ। ਉਹ ਜਦੋਂ ਅਸੀਂ ਉਹਦੇ ਨਾਲ ਜੁੜਾਂਗੇ ਉਹ ਹਰ ਵੇਲੇ ਅਵੇਲੇਬਲ ਆ। ਤੁਸੀਂ ਹੁਣ ਵੀ ਉਹਦੇ ਨਾਲ ਜੁੜਾਂਗੇ ਤਾਂ ਤੁਹਾਡੇ ਅੰਦਰ ਅੰਦਰੋਂ ਪੈਦਾ ਹੋਣੀ ਹੈ। ਅਸੀਂ ਬਾਹਰ ਗਏ ਆ, ਅਸੀਂ ਉਹ ਸ਼ਬਦਾਂ ਨੂੰ ਅੰਦਰ ਸੁਣਾਂਗੇ, ਸਾਡੇ ਅੰਦਰ ਹੀ ਹੈ ਸਾਰਾ ਕੁਛ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਸੋ ਅੱਜ ਆਪਾਂ ਰੱਬ ਦੇ ਕੋਲ ਇੱਕ ਗੱਲ ਜ਼ਰੂਰ ਮੰਗਣੀ ਹੈ, ਪਾਤਸ਼ਾਹ ਕਿਰਪਾ ਕਰ, ਜੇ ਸਾਨੂੰ ਮਨੁੱਖਾ ਜਨਮ ਦਿੰਦਾ ਹੈ ਅਸੀਂ ਤੈਨੂੰ ਸਮਝ ਸਕੀਏ, ਤੇਰੇ ਚਰਨਾਂ ਦੇ ਨਾਲ ਜੁੜੇ ਰਹੀਏ। ਸਾਡੀ ਸਾਰਿਆਂ ਦੀ ਅਰਦਾਸ ਆ ਕਿ ਸਾਨੂੰ ਮਨੁੱਖਾ ਜਨਮ ਦਿੱਤਾ। ਪਤਾ ਨਹੀਂ ਇੱਥੇ ਕਿੰਨੇ ਪਸ਼ੂ ਪੰਛੀ ਚੰਗੇ ਮਾੜੇ ਬਹੁਤ ਕੁਝ ਸਮਾਜ ਆ, ਪਰ ਉਹਨਾਂ ਦੇ ਵਿੱਚੋਂ ਸਾਨੂੰ ਸਤਿਗੁਰ ਤੂੰ ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਜੋੜਿਆ। ਹੁਣ ਵੀ ਸਾਨੂੰ ਤੂੰ ਅਗਵਾਈ ਕਰਕੇ ਚਰਨ ਚਲੋ ਮਾਰਗ ਗੋਬਿੰਦ, ਮਨ ਅੰਤਰ ਕੀ ਉਤਰੇ ਚੰਦ। ਜਦੋਂ ਅਸੀਂ ਸ਼ਰਧਾ ਸਤਿਕਾਰ ਦੇ ਨਾਲ ਗੁਰੂ ਦੇ ਪਿੱਛੇ ਪਿੱਛੇ ਚੱਲਦੇ ਹਾਂ ਤੇ ਉਹਦੇ ਫਲ ਕਹਿੰਦੇ ਕਰੋੜਾਂ ਜੱਗਾਂ ਦੇ ਅਸ਼ਵਮੇਧ ਜੱਗਾਂ ਤੋਂ ਵੱਧ ਮਿਲਦਾ। ਚਰਨ ਸਰਨ।